ਦੀ ਝੀਲ ਦੇ ਵਿੱਚ ਹਰ ਸਾਲ ਹਜ਼ਾਰਾਂ ਦੀ ਗਿਣਤੀ ਵਿੱਚ ਪ੍ਰਵਾਸੀ ਪੰਛੀ ਪਹੁੰਚਦੇ ਨੇ। ਇਸ ਵਾਰ ਉਹਨਾਂ ਪੰਛੀਆਂ ਦੀ ਗਿਣਤੀ ਜਿਹੜੀ ਆ ਉਹ ਅੱਧੀ ਰਹਿ ਗਈ ਹੈ, ਜਿਹਦਾ ਕਾਰਨ ਰਣਜੀਤ ਸਾਗਰ ਡੈਮ ਦੀ ਝੀਲ ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਘੱਟ ਦੱਸਿਆ ਜਾ ਰਿਹਾ। ਇਸ ਦੇ ਨਾਲ ਹੋਰ ਕੁਝ ਵੀ ਜਿਹੜੇ ਕਾਰਨ ਹੈਗੇ ਨੇ, ਇਸ ਸੰਬੰਧੀ ਆਪਾਂ D F O ਪਰਮਜੀਤ ਸਿੰਘ ਹੋਣਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਉਹਨਾਂ ਕਾਰਨਾਂ ਬਾਰੇ ਦੱਸਿਆ। ਉਹਨਾਂ ਨੇ ਦੱਸਿਆ ਕਿ ਸਾਡੇ ਵੱਲੋਂ ਕੋਈ ਵੀ ਜਿਹੜੀ ਆ ਉਹ ਅਣਗਹਿਲੀ ਔਰ ਢਿੱਲ ਨਹੀਂ ਵਰਤੀ ਗਈ, ਪਰ ਇਸ ਵਾਰੀ ਕੁਦਰਤ ਕਰਕੇ ਪਾਣੀ ਦਾ ਲੈਵਲ ਜਿਹੜਾ ਘੱਟ ਰਿਹਾ। ਪਾਣੀ ਦੇ ਲੈਵਲ ਘੱਟ ਹੋਣ ਕਰਕੇ ਜਿਹੜੇ ਪੰਛੀਆਂ ਦੀ ਆਮਦ ਘੱਟ ਹੋਈ ਹੈ। ਆਓ ਸੁਣਦੇ ਹਾਂ ਕੀ ਕੁਝ ਹੋਰ ਕਹਿਣਾ D F O ਪਰਮਜੀਤ ਸਿੰਘ ਹੋਣਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ।
ਦੇਖੋ, ਅ- ਵੈਸੇ ਤੇ ਅੱਗੇ ਨਾਲੋਂ ਬਾਕੀ ਜਗ੍ਹਾ ਤੇ ਵਧੇ ਆ ਸਾਡੇ, ਜਿੱਦਾਂ ਕੇਸ਼ੂਪੁਰ ਪਿਛਲੇ ਸਾਲ ਨਾਲੋਂ ਵਧੇ ਆ, ਲੇਕਿਨ ਐਤਕੀ ਜੋ ਰਣਜੀਤ ਸਾਗਰ ਡੈਮ ਆ, ਇੱਥੇ ਸਾਡੇ ਕੁਛ ਪੰਛੀ ਘਟੇ ਆ। ਪਿਛਲੇ ਸਾਲ ਪੰਤਾਲੀ ਸੌ ਦੇ ਕਰੀਬ ਸੀ, ਐਤਕੀ ਦੋ ਸੌ ਦੋ ਹਜ਼ਾਰ ਤੋਂ ਪੱਚੀ ਸੌ ਦੇ ਲਾਗੇ ਛਾਗੇ ਜਿਹੜੇ ਬਰਡ ਵੇਖੇ ਗਏ ਆ। ਪਰ ਇਹਦੇ ਵਿੱਚ ਇਹ ਆ ਵੀ ਐਤਕੀ ਇੱਕ ਤਾਂ ਬਰਸਾਤਾਂ ਘੱਟ ਹੋਈਆਂ ਔਰ ਸ- ਆਪਣਾ ਵਿੰਟਰ ਸੀਜ਼ਨ ਜਿਹੜਾ ਉਹ ਛੋਟਾ ਰਿਹਾ, ਤੇ ਤੀਜੀ ਜਿਹੜੀ ਵੱਡੀ ਗੱਲ ਆ ਵੀ ਐਤਕੀ ਪਾਣੀ ਜਿਹੜਾ ਵਾਟਰ ਲੈਵਲ ਜਿਹੜਾ ਉਹ ਬਹੁਤ ਡਾਊਨ ਹੋਣ ਕਰਕੇ ਜਿਹੜਾ ਪਹਿਲਾਂ ਪਿਛਲੇ ਸਾਲ ਜਿਹੜਾ ਹੈਬੀਟੇਟ ਸੀਗਾ ਉਹ ਪੰਛੀਆਂ ਨੂੰ ਨਹੀਂ ਮਿਲਿਆ। ਇਸ ਕਰਕੇ ਉਹ ਥੋੜ੍ਹਾ ਚਿਰ ਰੋਕ ਕੇ ਤੇ ਫਿਰ ਉਹ ਆਪਣਾ ਫਲਾਈ ਕਰ ਗਏ ਆ।
ਨਹੀਂ ਮਿਲੀ ਉਹਨਾਂ ਨੂੰ ਕਿ ਜਾਂ ਫਿਰ ਅਨਦਰ?
ਹਾਂ, ਹੈਬੀਟੇਟ ਦਾ ਮਤਲਬ ਇਹੀ ਹੁੰਦਾ ਵੀ ਉਹਨਾਂ ਜੋ ਉਹਨਾਂ ਨੂੰ ਪ੍ਰੋਪਰ ਚੀਜ਼ ਚਾਹੀਦੀ ਆ ਉੱਥੇ, ਉਹ ਨਹੀਂ ਉੱਥੇ ਮਿਲ ਸਕੀ। ਕਿਉਂਕਿ ਪਿਛਲੇ ਵਾਰ ਤੁਸੀਂ ਵੇਖਿਆ ਨਾ ਵੀ ਜ਼ਿਮੀਂਦਾਰ ਵੀ ਕਾਫੀ ਰੌਲਾ ਪਾ ਰਹੇ ਸੀਗੇ ਵੀ ਸਾਡੇ ਫਸਲਾਂ ਖਰਾਬ ਕਰ ਰਹੇ ਜੀ, ਪੰਛੀ ਬਹੁਤ ਜ਼ਿਆਦਾ ਆ ਗਏ ਜੀ। ਪਿਛਲੇ ਸਾਲ ਹੈਬੀਟੇਟ ਬਹੁਤ ਵਧੀਆ ਸੀਗਾ, ਐਤਕੀ ਥੋੜ੍ਹਾ ਜਿਹਾ ਹੈਬੀਟੇਟ ਕੁਛ ਮੌਸਮ ਦੀ ਮਾਰ, ਕੁਛ ਪਾਣੀ ਡਾਊਨ ਕਰਕੇ ਆਪਾਂ ਜਿਹੜਾ ਉਹ ਹੈਬੀਟੇਟ ਨਹੀਂ ਮਿਲ ਸਕਿਆ ਉੱਥੇ ਉਹਨਾਂ ਨੂੰ, ਇਸ ਕਰਕੇ ਉਹ ਥੋੜ੍ਹੇ ਜਿਹੇ ਘੱਟ ਹੋਏ ਆ। ਅਦਰਵਾਈਜ਼ ਸਾਡੇ ਵੱਲੋਂ ਕੋਈ ਇਹੋ ਜਿਹੀ ਕਸਰ ਨਹੀਂ ਹੈਗੀ ਵੀ ਅਸੀਂ ਉੱਥੇ ਸਾਡੀ ਮੋਨੀਟਰਿੰਗ ਜਾਂ ਸਾਡੀ ਜਿਹੜੀ ਵਾਚਿੰਗ ਵਾਚਿੰਗ ਜਿਹੜੀ ਉਹ ਸਾਡੀ ਪ੍ਰੋਪਰ ਰਹੀ ਆ।